ਆਪਣੀ ਗੱਲ, ਆਪਣਾ ਰੋਸ ਕਰਨ ਦਾ ਹੱਕ ਹੈ। ਪਰ ਮੈਂ ਸਰਕਾਰ ਕੋਲੋਂ ਇਹ ਪੁੱਛਣਾ ਚਾਹ ਰਹੀ ਹਾਂ ਕਿ ਕੱਲ੍ਹ ਜੋ ਸਾਡੇ ਅਧਿਆਪਕ ਸੀਗੇ, ਆਪਣੀ ਸ਼ਾਂਤਮਈ ਤਰੀਕੇ ਨਾਲ ਰੋਸ ਕਰ ਰਹੇ ਸੀਗੇ, then ਉਹਨਾਂ ਦਾ ਕਿਸ ਹੱਕ ਤੇ ਔਰ ਕਿਸ ਬੇਸ ਤੇ ਉਹਨਾਂ ਦਾ ਲਾਠੀਚਾਰਜ ਕੀਤਾ ਗਿਆ ਹੈ? ਇਹ ਸਰਕਾਰ ਦੇ ਕਰੂਪ ਚਿਹਰੇ ਦਾ ਨੰਗਾ ਕੀਤਾ ਜਾ ਰਿਹਾ ਹੈ। ਫਿਰ ਸਰਕਾਰ ਈਟੀਟੀ ਟੈੱਟ ਪਾਸ ਯੂਨੀਅਨ ਨੂੰ ਸਰਕਾਰ ਵੱਲੋਂ ਸਮੇਂ-ਸਮੇਂ ਤੇ ਵਾਅਦੇ ਕੀਤੇ ਜਾ ਰਹੇ ਨੇ। ਪੱਚੀ ਜਨਵਰੀ ਨੂੰ ਜੋ ਅਸੀਂ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਸੀਗਾ, ਉਦੋਂ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਉਹ ਸਾਡੇ ਨੂੰ ਪੈਨਲ ਮੀਟਿੰਗ ਕਰਨਗੇ ਤੇ ਨਾਲ ਹੀ ਸਾਡੀਆਂ ਭਰਤੀਆਂ ਦੇ ਸੰਬੰਧੀ ਜਲਦੀ ਹੀ ਨੋਟਿਸ ਜਾਰੀ ਕਰਨਗੇ। ਬਟ ਬਾਅਦ ਵਿੱਚ ਸ਼ਾਮ ਨੂੰ ਹੀ ਮੀਡੀਆ ਵਿੱਚ ਸੋਨੀ ਸਾਹਿਬ ਨੇ ਇਹ ਬਿਆਨ ਦਿੱਤਾ ਕਿ ਸਾਨੂੰ ਸਿਰਫ ਨੌਜਵਾਨ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਟੈੱਟ ਪਾਸ ਕਰਨ ਨਾਲ ਕੋਈ ਅਧਿਆਪਕ ਨਹੀਂ ਬਣ ਜਾਂਦਾ। ਮੈਂ ਉਹਨਾਂ ਕੋਲੋਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਜੇ ਟੈੱਟ ਪਾਸ ਕਰਨ ਨਾਲ ਕੋਈ ਅਧਿਆਪਕ ਨਹੀਂ ਬਣ ਜਾਂਦਾ ਤੇ ਉਹਨਾਂ ਨੇ ਟੈੱਟ ਰੱਖਿਆ ਹੀ ਕਿਉਂ? ਜੇ ਅਗਰ ਟੈੱਟ ਪਾਸ ਕਰਨ ਨਾਲ ਅਸੀਂ ਅਧਿਆਪਕ ਬਣ ਹੀ ਨਹੀਂ ਸਕਦੇ ਤੇ ਟੈੱਟ ਰੱਖਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ। ਫਿਰ ਤੇ ਅਸੀਂ ਈਟੀਟੀ ਕਰਕੇ, ਬੀਐਡ ਕਰਕੇ ਵੀ ਬੈਠੇ ਹੀ ਰਹਿ।
ਐਜੂਕੇਸ਼ਨ ਨੂੰ ਸਮਝ ਸਕੇ ਹਰ
ਇਹ ਇਹ ਗੱਲ ਸੀ ਸਿੱਖਿਆ ਮੰਤਰੀ ਬਾਰੇ ਕਹਿ ਰਹੇ।
ਬਿਲਕੁਲ, ਸਿੱਖਿਆ ਮੰਤਰੀ ਉਹੀ ਬਣਨਾ ਚਾਹੀਦਾ ਵਾ ਜਿਹਨੂੰ ਕੋਈ ਚੀਜ਼ ਦਾ ਗਿਆਨ ਹੋਵੇ, ਜਿਹਨੂੰ ਇਸ ਵਰਗ ਦੀਆਂ ਮੁਸ਼ਕਲਾਂ ਦਾ ਪਤਾ ਹੋਵੇ ਕਿ ਬੱਚਿਆਂ ਨੇ ਡਿਗਰੀਆਂ ਕਿੱਦਾਂ ਕੀਤੀਆਂ ਨੇ, ਮਾਪਿਆਂ ਨੇ ਕਿੱਦਾਂ ਕਰੋੜਾਂ ਰੁਪਏ ਖਰਚ ਕੇ ਇਹਨਾਂ ਬੱਚਿਆਂ ਨੂੰ ਇਸ ਜਗ੍ਹਾ ਤੱਕ ਪਹੁੰਚਾਇਆ ਵਾ। ਇਹਨਾਂ ਨੇ ਅੱਜ ਲਾਠੀਆਂ ਮਾਰਨੇ ਸ਼ੁਰੂ ਕਰਤਾ। ਸਭ ਤੋਂ ਵੱਡੀ ਗੱਲ ਦੇਖੋ ਹੁੰਦੀ ਆ, ਅਸੀਂ ਹਿੰਦੁਸਤਾਨ ਪੰਜਾਬ ਦੇ ਰਹਿਣ ਵਾਲੇ ਆ, ਸਾਡੇ ਵਾਸਤੇ ਸਾਡੀ ਇੱਜ਼ਤ ਸਾਨੂੰ ਸਭ ਤੋਂ ਪਿਆਰੀ ਆ। ਇਹਨਾਂ ਨੇ ਪਰਸੋਂ ਪਟਿਆਲੇ ਵਿੱਚ ਕੀ ਹਾਲ ਕੀਤਾ, ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹਤੀਆਂ, ਕੱਪੜੇ ਫਾੜਤੇ, ਉੱਧਰੋਂ ਲਾਠੀ ਚਾਰਜ, ਉੱਧਰੋਂ ਪਾਣੀ ਦੀਆਂ ਬੁਛਾਰਾਂ। ਇਹ ਕਿੱਥੇ ਰਹਿ ਰਹੇ ਆਪਾਂ? ਇਹ ਹਿੰਦੁਸਤਾਨ ਆ ਕਿ ਮੁਗਲਸਤਾਨ ਆ? ਇਹਨਾਂ ਨੇ ਕੀਤਾ ਕਿਹਦੇ ਨਾਲ ਆ? ਤੇ ਮਾਰਨ ਵਾਲੇ ਕੌਣ ਸੀ ਤੇ ਮਾਰ ਕਿਹਨਾਂ ਨੂੰ ਰਹੇ ਆ? ਮੈਨੂੰ ਤੇ ਸ਼ਰਮ ਆ ਰਹੀ ਆ ਵੀ ਆਪਾਂ ਅੱਜ ਤੱਕ ਇਸ ਦੇਸ਼ ਵਾਸਤੇ ਕਰਦੇ ਆਏ ਆ, ਇਸ ਫਜ਼ਾ ਜੀਂਦੇ ਆਏ ਆ। ਕਿਉਂ ਬੱਚੇ ਛੱਡ ਲੋਕੀ ਛੱਡ ਛੱਡ ਕੇ ਬੱਚੇ ਬਾਹਰ ਜਾ ਰਹੇ ਨੇ? ਜੇ ਇੱਥੇ ਕੋਈ ਮੌਕਾ ਹੋਵੇ ਤੇ ਬੱਚੇ ਪੜ੍ਹ ਲਿਖ ਕੇ ਬਾਹਰ ਜਾ ਕੇ, ਸੱਤ ਸਮੁੰਦਰੋਂ ਪਾਰ ਜਾ ਕੇ ਧੱਕੇ ਖਾ ਰਹੇ ਨੇ। ਕਿਉਂ ਖਾ ਰਹੇ ਨੇ? ਇਹ ਸਰਕਾਰ ਦੀਆਂ ਕਮਜ਼ੋਰੀਆਂ ਕਾਰਨ। ਅਸੀਂ ਪਰਸੋਂ ਦੀ ਜੋ ਵਾਕਿਆ ਇਹਨਾਂ ਕੀਤਾ ਹੈ, ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਤੇ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ ਜੇ ਇਹਨਾਂ ਬੱਚਿਆਂ ਨੂੰ ਮਾਰਨਾ ਹੀ ਆ ਤੇ ਗੋਲੀਆਂ ਮਾਰ ਦਿਓ, ਡਾਂਗਾਂ ਨਾ ਮਾਰੋ, ਗੋਲੀਆਂ ਮਾਰ ਦਿਓ, ਸ਼ਹੀਦ ਕਰ ਦਿਓ। ਮੈਨੂੰ ਜਨਰਲ ਡਾਇਰ ਯਾਦ ਆ ਰਿਹਾ ਅੱਜ ਇਹਨਾਂ ਦੀ ਸਰਕਾਰ ਦੇ ਰੂਪ ਦੇ ਵਿੱਚ, ਜਿਹਨੇ ਉੱਥੇ ਸ਼ਰੇਆਮ ਬੈਠਿਆਂ ਤੇ ਗੋਲੀਆਂ ਮਾਰ ਕੇ ਪੰਜਾਬੀਆਂ ਨੂੰ ਮਾਰਤਾ ਸੀ। ਅੱਜ ਉਹ ਸਰਕਾਰ, ਕੈਪਟਨ ਸਰਕਾਰ ਕੰਮ ਕਰ ਰਹੀ ਆ। ਬਹੁਤ ਸ਼ਰਮ ਦੀ ਗੱਲ ਆ। ਮੇਰਾ ਖਿਆਲ ਸਾਨੂੰ ਇਹ ਮੁਲਕ ਚੋਂ ਛੱਡ ਕੇ ਚੱਲ ਜਾਣਾ ਚਾਹੀਦਾ। ਤੇ ਜਾਂ ਮੇਰੇ ਵੀਰ, ਸਾਰੇ ਪਬਲਿਕ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਜਾਗ ਜਾਓ। ਇਹ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜੋ ਵਾਕਿਆ ਹੋਇਆ ਜਲਿਆਂਵਾਲੇ ਬਾਗ ਤੇ, ਉਹੀ ਵਾਕਿਆ ਦਸ ਫਰਵਰੀ ਨੂੰ ਹੋਇਆ ਵਾ। ਉਹਦਾ ਜਵਾਬ ਦੇਣ ਵਾਸਤੇ ਅਗਲੇ ਮਹੀਨੇ ਇਲੈਕਸ਼ਨ ਆ ਰਹੀਆਂ ਵਾ। ਐਸੀ ਫੱਟੀ ਪੋਚ ਦਿਓ, ਪਤਾ ਲੱਗ ਜੇ ਕਿ ਟੀਚਰਾਂ ਨਾਲ ਕਿਵੇਂ ਕੀ ਹੁੰਦਾ ਹੈ। ਜੈ ਹਿੰਦ।
ਵਾਅਦਿਆਂ ਦੀ ਗੱਲ ਕੀਤੀ।